ਹੈਲੋ ਫਰੈਂਡਸ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਛੁੱਟੀਆਂ ਦੇ ਨਾਲ ਰਿਲੇਟਡ ਹੀ ਇੱਕ ਅਪਡੇਟ ਲੈ ਕੇ ਆਏ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਸੂਬੇ ਦੇ ਵਿੱਚ ਜਿਹੜੀ ਠੰਡ ਆ ਲਗਾਤਾਰ ਪੈ ਰਹੀ ਆ, ਧੁੰਦ ਦਾ ਵੀ ਕਹਿਰ ਜਿਹੜਾ ਵਾ ਜਾਰੀ ਆ, ਅਤੇ ਇਸੇ ਦੇ ਮੱਦੇਨਜ਼ਰ ਜਿਹੜਾ ਵਾ ਪੰਜਾਬ ਦੇ ਵਿੱਚ 24 ਦਸੰਬਰ ਤੋਂ 31 ਦਸੰਬਰ ਤੱਕ ਛੁੱਟੀਆਂ ਦਾ ਐਲਾਨ ਕੀਤਾ ਗਿਆ ਸੀ, ਠੀਕ ਹੈ, ਜੋ ਕਿ ਜਾਰੀ ਆ। ਪਰ ਹੁਣ ਸੂਬੇ ਦੇ ਨਾਲ ਦੇ ਹਰਿਆਣਾ ਸੂਬੇ ਦੇ ਵਿੱਚ ਵੀ ਠੰਡ ਦੇ ਮੱਦੇਨਜ਼ਰ ਦੇਖਦੇ ਹੋਏ 1 ਜਨਵਰੀ ਤੋਂ 2026, 15 ਜਨਵਰੀ 2026 ਤੱਕ ਜਿਹੜਾ ਵਾ ਛੁੱਟੀਆਂ ਦਾ ਐਲਾਨ ਕੀਤਾ ਗਿਆ। ਪਰ ਮਤਲਬ ਕਿ ਜਿਹੜੇ 11ਵੀਂ ਜਾਂ 12ਵੀਂ ਜਮਾਤ ਦੇ ਵਿਦਿਆਰਥੀ ਆ, ਉਹਨਾਂ ਦੇ ਲਈ ਮਤਲਬ ਕਿ ਕੋਈ ਐਡਵਾਈਜ਼ਰੀ ਜਾਰੀ ਹੋ ਸਕਦੀ ਹੈ ਕਿ ਜਿਸ ਤਰ੍ਹਾਂ ਕਿ ਉਹਨਾਂ ਨੂੰ ਸਕੂਲੇ ਆਉਣਾ ਪਵੇ, ਕਿਉਂਕਿ ਉਹਨਾਂ ਦੇ ਪ੍ਰੈਕਟੀਕਲ ਐਗਜ਼ਾਮਸ ਹੋਣੇ ਨੇ। ਡਨ। ਸੋ ਇਹ ਸੀ ਇਸ ਵੀਡੀਓ ਦੇ ਵਿੱਚ ਖਬਰ, ਅਤੇ ਇਹ ਜਿਹੜੀਆਂ ਛੁੱਟੀਆਂ ਵਾ ਹਰਿਆਣਾ ਸੂਬੇ ਦੇ ਵਿੱਚ ਹੋਈਆਂ ਵਾ 1 ਜਨਵਰੀ ਤੋਂ 15 ਜਨਵਰੀ ਤੱਕ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਆਪਣੇ ਫਰੈਂਡਸ ਨਾਲ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। Thank you.